ਵੀ ਮੁੱਖ ਮੰਤਰੀ ਦਾ ਇਹ ਬਿਆਨ ਹੁੰਦਾ ਸੀ ਕਦੇ ਵੀ ਕੱਚੇ ਦਾ ਅੱਜਕੱਲ੍ਹ ਘਰਾਂ ਦਾ ਰਿਵਾਜ ਵੀ ਨਹੀਂ ਰਿਹਾਗਾ, ਅਧਿਆਪਕ ਸ਼ਬਦ ਜਿਹੜਾ ਕੱਚਾ ਉਹ ਅਸੀਂ ਉਤਾਰਾਂਗੇ। ਸਿਰਫ ਇਹਨਾਂ ਨੇ ਜਿਹੜੇ ਅਧਿਆਪਕ ਪੱਕੇ ਕੀਤੇ ਆ, ਉਹ ਸਿਰਫ ਫਲੈਕਸਾਂ ਦੇ ਵਿੱਚ ਜਾਂ ਇਸ਼ਤਿਹਾਰਾਂ ਦੇ ਵਿੱਚ ਕੀਤੇ ਆ। ਅੱਜ ਵੀ ਜਿਹੜੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਪੜ੍ਹਾਉਣ ਵਾਲੇ ਅਧਿਆਪਕ ਆ, ਪਿਛਲੇ ਗਿਆਰਾਂ ਸਾਲ ਤੋਂ ਜਿਹੜੇ ਆ ਕੰਟਰੈਕਟ ਦੀ ਨੌਕਰੀ ਦਾ ਜਿਹੜਾ ਸੰਤਾਪ ਹੰਢਾ ਰਹੇ ਆ। ਪੰਜਾਹ ਪਰਸੈਂਟ ਜਿਹੜੇ ਅਧਿਆਪਕ ਆ, ਉਹ ਡੀ ਹੋਲਡਰ ਨੇ, ਨੈਟ ਕੁਆਲੀਫਾਈ ਨੇ, ਪਰ ਇਹ ਸਰਕਾਰ ਇਹਨਾਂ ਸਕੂਲਾਂ ਨੂੰ ਬਿਲਕੁਲ ਅੱਖੋਂ ਪਰੋਖਾ ਕਰ ਰਹੀ ਆ। ਇੱਕੀ ਬੱਚੇ ਜਿਹੜੇ ਆ ਮੈਰੀਟੋਰੀਅਸ ਸਕੂਲਾਂ ਦੇ ਬੱਚੇ ਆ।
ਇਹ ਚੁਤਾਲੀ ਦੇ ਵਿੱਚੋਂ ਇੱਕੀ ਇਕੱਲੇ ਮੈਰੀਟੋਰੀਅਸ ਦੇ ਵਿੱਚੋਂ?
ਚੁਤਾਲੀ ਦੇ ਵਿੱਚੋਂ ਇੱਕੀ ਬੱਚੇ ਮੈਰੀਟੋਰੀਅਸ ਸਕੂਲਾਂ ਦੇ ਬੱਚੇ, ਉਹ ਵੀ ਨੌਂ ਸਕੂਲਾਂ ਦੇ ਵਿੱਚ, ਤਲਵਾੜਾ ਨੂੰ ਛੱਡ ਕੇ ਨੌਂ ਸਕੂਲਾਂ ਦੇ ਵਿੱਚੋਂ ਇੱਕੀ ਬੱਚੇ ਜਿਹੜੇ ਆ ਜੇਈ ਐਡਵਾਂਸ ਕਰਕੇ। ਕੋਈ ਬੱਚਾ ਝੋਨਾ ਲਾਉਣ ਵਾਲੇ ਦਾ ਬੇਟਾ, ਕੋਈ ਬੱਚਾ ਭੱਠੇ ਤੇ ਕੰਮ ਕਰਨ ਵਾਲੇ ਦਾ ਬੇਟਾ, ਉਸ ਤਰ੍ਹਾਂ ਦੇ ਜਿਹੜੇ ਕਿਰਤੀ ਜਿਹੜੇ ਆ ਕਾਮਿਆਂ ਦੇ ਜਿਹੜੇ ਬੱਚੇ ਆ, ਉਹਨਾਂ ਬੱਚਿਆਂ ਨੂੰ ਸਨਮਾਨਿਤ ਕਰਨ ਦੇ ਲਈ ਸੀਐਮ ਹਾਊਸ ਨੇ ਆਪਣੇ ਸੀਐਮ ਹਾਊਸ ਵਿੱਚ ਬੁਲਾਇਆ, ਨਾਲ ਇੱਕ ਇੱਕ ਟੀਚਰ ਬੁਲਾਇਆ। ਤੁਸੀਂ ਇਹ ਦੇਖੋ, ਟੀਚਰਾਂ ਨੂੰ ਬੁਲਾ ਕੇ ਇੰਨੀ ਕੁ ਉਹਨਾਂ ਨੇ ਬੇਇੱਜ਼ਤੀ ਕੀਤੀ ਕਿ ਟੀਚਰਾਂ ਨੂੰ ਅੰਦਰ ਹੀ ਨਹੀਂ ਵੜਨ ਦਿੱਤਾ।
ਮੈਰੀਟੋਰੀਅਸ ਸਕੂਲ ਅਜਿਹੇ ਸਕੂਲ ਜਿਹੜੇ ਕਿਤੇ ਨਾ ਕਿਤੇ ਸਿਆਸਤ ਦੀ ਭੇਟ ਚੜ੍ਹੇ ਹੋਏ ਆ। ਤੁਹਾਨੂੰ ਦੱਸ ਦਈਏ, ਜੇਕਰ ਇਹਨਾਂ ਸਕੂਲਾਂ ਦੀ ਪ੍ਰਾਪਤੀ ਦੇਖਣੀ ਹੋਵੇ ਤੇ ਨਾਲ ਹੀ ਆ ਜਿਹੜਾ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਅਧਿਆਪਕਾਂ ਦੀ ਸਥਿਤੀ ਦੇਖਣੀ ਹੋਵੇ, ਦੋਨੋਂ ਚੀਜ਼ਾਂ ਬਿਲਕੁਲ ਆਪੋਜੀਟ ਨੇ। ਅੱਜ ਕਿਉਂਕਿ ਤੁਹਾਨੂੰ ਪਤਾ ਆ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਆ ਤੇ ਇੱਥੇ ਹਰੇਕ ਤਬਕਾ ਪਹੁੰਚਿਆ ਹੋਇਆ, ਮੈਰੀਟੋਰੀਅਸ ਟੀਚਰਜ਼ ਯੂਨੀਅਨ ਤੋਂ ਵੀ ਆਗੂ ਪਹੁੰਚੇ ਹੋਏ ਨੇ ਆਪਣੇ ਕਾਫਲੇ ਦੇ ਸਮੇਤ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬਲਰਾਜ ਜੀ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, ਤੁਸੀਂ ਇੱਥੇ ਮੀਡੀਆ ਦਾ ਕਵਰੇਜ ਕਰਕੇ ਸਾਡੀ ਜਿਹੜੀ ਆਵਾਜ਼ ਆ ਆਮ ਲੋਕਾਂ ਤੱਕ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ।
ਅੱਛਾ ਸਰ, ਆਪਾਂ ਜਦੋਂ ਗੱਲ ਕਰਦੇ ਹੈਗੇ ਮੈਰੀਟੋਰੀਅਸ ਟੀਚਰਜ਼ ਯੂਨੀਅਨ, ਆਮ ਤੌਰ ਦੇ ਉੱਤੇ ਵਿਭਾਗ ਵਾਲੇ ਅਧਿਆਪਕ ਤਾਂ ਸੁਣੇ ਹੈਗੇ ਆ। ਸੀਐਮ ਭਗਵੰਤ ਮਾਨ ਇਹ ਗੱਲ ਆਖਦੇ ਹੁੰਦੇ ਸੀਗੇ ਕਿ ਮੈਂ ਕੱਚੇ ਅਧਿਆਪਕ ਸ਼ਬਦ ਹੀ ਨਹੀਂ ਸੁਣੇ ਵੀ ਅਧਿਆਪਕ ਵੀ ਕੱਚੇ ਹੁੰਦੇ ਆ ਤੇ ਅਸੀਂ ਆ ਕੇ ਜਿਹੜੇ ਪੱਕੇ ਕਰਾਂਗੇ। ਬਹੁਤ ਵਾਰੀ ਅਧਿਆਪਕਾਂ ਨੂੰ ਪੱਕੇ ਕਰਨ ਦੇ ਆ ਜਿਹੜੇ ਫਲੈਕਸ ਬੈਨਰ ਵੀ ਆ ਜਿਹੜੇ ਦੇਖੇ ਗਏ ਹੈਗੇ ਆ, ਕਿ ਵਾਕਈ ਸਾਰੇ ਦੇ ਸਾਰੇ ਅਧਿਆਪਕ ਜਿਹੜੇ ਪੱਕੇ ਹੋ ਗਏ, ਕਿ ਮੈਰੀਟੋਰੀਅਸ ਵਾਲੇ ਲੈਕਚਰਰ ਆ ਜਿਹੜੇ ਉਹ ਪੱਕੇ ਆ?
ਬਿਲਕੁਲ ਸਰ, ਜਿਹੜਾ ਤੁਸੀਂ ਗੱਲ ਕੀਤੀ ਆ ਵੀ ਮੁੱਖ ਮੰਤਰੀ ਦਾ ਇਹ ਬਿਆਨ ਹੁੰਦਾ ਸੀ ਕਦੇ ਵੀ ਕੱਚੇ ਦਾ ਅੱਜਕੱਲ੍ਹ ਘਰਾਂ ਦਾ ਰਿਵਾਜ ਵੀ ਨਹੀਂ ਰਿਹਾਗਾ, ਅਧਿਆਪਕ ਸ਼ਬਦ ਜਿਹੜਾ ਕੱਚਾ ਉਹ ਅਸੀਂ ਉਤਾਰਾਂਗੇ। ਸਿਰਫ ਇਹਨਾਂ ਨੇ ਜਿਹੜੇ ਅਧਿਆਪਕ ਪੱਕੇ ਕੀਤੇ ਆ, ਉਹ ਸਿਰਫ ਫਲੈਕਸਾਂ ਦੇ ਵਿੱਚ ਜਾਂ ਇਸ਼ਤਿਹਾਰਾਂ ਦੇ ਵਿੱਚ ਕੀਤੇ ਆ। ਅੱਜ ਵੀ ਜਿਹੜੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਪੜ੍ਹਾਉਣ ਵਾਲੇ ਅਧਿਆਪਕ ਪਿਛਲੇ ਗਿਆਰਾਂ ਸਾਲ ਤੋਂ ਜਿਹੜੇ ਇਹ ਕੰਟਰੈਕਟ ਦੀ ਨੌਕਰੀ ਦਾ ਜਿਹੜਾ ਸੰਤਾਪ ਹੰਢਾ ਰਹੇ ਆ। ਜੇ ਮੈਂ ਇਹਨਾਂ ਦੇ ਅਧਿਆਪਕਾਂ ਦੀ ਯੋਗਤਾ ਬਾਰੇ ਜਾਂ ਇਹਨਾਂ ਦੀ ਭਰਤੀ ਪ੍ਰਕਿਰਿਆ ਬਾਰੇ ਦੱਸਾਂ ਤਾਂ ਹੁਣ ਤੱਕ ਪੰਜਾਬ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਦੀ ਜਿਹੜੀ ਭਰਤੀ ਆ ਉਹ ਨਹੀਂ ਹੋਈ, ਜਿਹਦੇ ਵਿੱਚ ਇੱਕ ਟੈਸਟ ਹੁੰਦਾ, ਟੈਸਟ ਤੋਂ ਬਾਅਦ ਅਕਾਦਮਿਕ ਸਕੋਰ ਬਣਦਾ, ਮੈਰਿਟ ਬਣਦੀ ਆ, ਉਸ ਤੋਂ ਬਾਅਦ ਟੀਚਰਾਂ ਤੋਂ ਯੂਨੀਵਰਸਿਟੀ ਦੇ ਵਿੱਚ ਪੜ੍ਹਾ ਕੇ ਦੇਖਿਆ ਜਾਂਦਾ, ਡੈਮੋ ਲਿਆ ਜਾਂਦਾ, ਫਿਰ ਕਿਤੇ ਜਾ ਕੇ ਟੀਚਰ ਭਰਤੀ ਹੁੰਦੇ ਆ। ਸਾਡੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ, ਦਸ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਲਗਭਗ ਤਿੰਨ ਸੌ ਦੇ ਕਰੀਬ ਲੈਕਚਰਰ ਨੇ, ਜਿਨ੍ਹਾਂ ਦੇ ਵਿੱਚੋਂ ਪੰਜਾਹ ਪਰਸੈਂਟ ਜਿਹੜੇ ਅਧਿਆਪਕ ਆ ਉਹ ਪੀ ਐਚ ਡੀ ਹੋਲਡਰ ਨੇ, ਨੈਟ ਕੁਆਲੀਫਾਈ ਨੇ। ਪਰ ਇਹ ਸਰਕਾਰ ਇਹਨਾਂ ਸਕੂਲਾਂ ਨੂੰ ਬਿਲਕੁਲ ਅੱਖੋਂ ਪਰੋਖਾ ਕਰ ਰਹੀ ਆ, ਜੋ ਕਿ ਬਹੁਤ ਮਾੜੀ ਗੱਲ ਆ। ਇਹ ਸਰਕਾਰ ਇੱਕ ਨਾਅਰਾ ਲੈ ਕੇ ਆਈ ਆ ਸਿੱਖਿਆ ਕ੍ਰਾਂਤੀ ਦਾ। ਤੁਸੀਂ ਇਹ ਦੱਸੋ ਵੀ ਮੈਰੀਟੋਰੀਅਸ ਸਕੂਲਾਂ ਬਿਨਾਂ ਸਿੱਖਿਆ ਕ੍ਰਾਂਤੀ ਦਾ ਸ਼ਬਦ ਆ ਜਿਹੜਾ ਉਹ ਬਿਲਕੁਲ ਅਧੂਰਾ। ਜੇ ਮੈਂ ਲੇਟੈਸਟ ਗੱਲ ਕਰਾਂ ਨਤੀਜਿਆਂ ਦੀ, ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਸੌ ਅਠਾਰਾਂ ਇਹ ਸਕੂਲ ਆਫ ਐਮੀਨੈਂਸ ਖੋਲ੍ਹੇ ਆ। ਮੈਂ ਉਹਨਾਂ ਦਾ ਵਿਰੋਧ ਨਹੀਂ ਕਰਦਾ, ਪਰ ਉਹਨਾਂ ਦੇ ਪ੍ਰਚਾਰ ਪ੍ਰਸਾਰ ਉੱਪਰ ਇਹਨਾਂ ਨੇ ਲੱਖਾਂ ਰੁਪਈਆ ਲਾਤਾ, ਵੱਡੇ ਵੱਡੇ ਇਸ਼ਤਿਹਾਰ ਲਾਤੇ ਵੀ ਸਾਡੇ ਆਉਣ ਦੇ ਨਾਲ ਸਿੱਖਿਆ ਕ੍ਰਾਂਤੀ ਜਿਹੜੀ ਆ ਆਈ ਆ। ਪਰ ਦੂਸਰੇ ਪਾਸੇ ਦਸ ਮੈਰੀਟੋਰੀਅਸ ਸਕੂਲ ਆ ਜਿਨ੍ਹਾਂ ਦਾ ਚੇਅਰਮੈਨ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਆ, ਪਰ ਉਹ ਇਹਨਾਂ ਦੇ ਵਿੱਚ ਅੱਜ ਤੱਕ ਇਹਨਾਂ ਸਕੂਲਾਂ ਦੀ ਸਾਰ ਨਹੀਂ ਲਈ। ਦੋ ਮੈਰਿਟਾਂ ਇਹਨਾਂ ਦੀਆਂ ਸਕੂਲ ਆਫ ਐਮੀਨੈਂਸ ਦੇ ਵਿੱਚੋਂ ਆਉਂਦੀਆਂ, ਸੈਂਤੀ ਮੈਰਿਟਾਂ ਦਸ ਸਕੂਲਾਂ ਦੇ ਵਿੱਚੋਂ ਆਉਂਦੀਆਂ, ਜਿਹੜੀਆਂ ਪੰਜਾਬ ਬੋਰਡ ਦਾ ਹੁਣ ਬਾਰ੍ਹਵੀਂ ਦੇ ਨਤੀਜੇ ਆਏ ਆ। ਇੱਕ ਗੱਲ ਹੋਰ ਹੈਰਾਨੀਜਨਕ ਦੱਸਾਂ, ਹੁਸ਼ਿਆਰਪੁਰ ਦੇ ਵਿੱਚ ਇੱਕ ਸਕੂਲ ਆ ਮੈਰੀਟੋਰੀਅਸ ਸਕੂਲ ਤਲਵਾੜਾ, ਸਿਰਫ ਕੁੜੀਆਂ ਦੇ ਵਿੱਚ ਇਕਤਾਲੀ ਬੱਚੇ ਜਿਹੜੇ ਕੁੜੀਆਂ ਅਪੀਅਰ ਹੁੰਦੀਆਂ, ਇਕਤਾਲੀ ਕੁੜੀਆਂ ਦੇ ਵਿੱਚੋਂ ਗਿਆਰਾਂ ਮੈਰਿਟਾਂ ਇਕੱਲੇ ਮੈਰੀਟੋਰੀਅਸ ਸਕੂਲਾਂ ਦੀਆਂ। ਤਾਂ ਸਰਕਾਰ ਉੱਥੇ ਬੱਚਿਆਂ ਦੇ ਲਈ ਵਾਹ ਵਾਹ ਕਰ ਰਹੀ ਆ ਵੀ ਸਕੂਲਾਂ ਦੇ ਨਤੀਜੇ ਬਹੁਤ ਆ, ਪਰ ਇਹਨਾਂ ਅਧਿਆਪਕਾਂ ਪ੍ਰਤੀ ਉਹਨਾਂ ਦਾ ਇੱਕ ਵਧਾਈ ਦਾ ਜਿਹੜਾ ਸ਼ਬਦ ਨਾ ਸਿੱਖਿਆ ਮੰਤਰੀ ਤੋਂ ਬੋਲ ਕੇ ਸਰਿਆ, ਨਾ ਜਿਹੜਾ ਉਹ ਮੁੱਖ ਮੰਤਰੀ ਤੋਂ ਬੋਲ ਕੇ ਸੁਣਿਆ। ਤੁਸੀਂ ਹੁਣੇ ਹੁਣੇ ਇੱਕ ਹੋਰ ਚੀਜ਼ ਦੇਖੀ ਹੋਣੀ ਆ ਵੀ ਆਪਣੇ ਪੇਜ ਦੇ ਉੱਪਰ ਇਹ ਰੀਲਾਂ ਚਲਾ ਰਹੇ ਆ ਸੀਐਮ ਭਗਵੰਤ ਮਾਨ ਵੀ ਜੇਈ ਐਡਵਾਂਸ ਇੱਕ ਇਹੋ ਜਿਹਾ ਪੇਪਰ ਆ, ਵਕਾਰੀ ਪੇਪਰ ਆ, ਜਿਹੜਾ ਹੁਣ ਤੱਕ ਦੇ ਇਤਿਹਾਸ ਵਿੱਚ ਬੱਚਿਆਂ ਨੇ ਨਹੀਂ ਕੀਤਾ। ਚੁਤਾਲੀ ਬੱਚੇ ਜਿਹੜੇ ਆ ਉਹ ਸਾਡੇ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਗਏ। ਮੈਂ ਤੁਹਾਨੂੰ ਦੱਸ ਦੇਣਾ ਚਾਹਣਾ, ਇੱਕੀ ਬੱਚੇ ਜਿਹੜੇ ਆ ਮੈਰੀਟੋਰੀਅਸ ਸਕੂਲਾਂ ਦੇ ਬੱਚੇ ਆ।
ਚੁਤਾਲੀ ਦੇ ਵਿੱਚੋਂ ਇੱਕੀ ਇਕੱਲੇ ਮੈਰੀਟੋਰੀਅਸ ਵਿੱਚੋਂ?
ਚੁਤਾਲੀ ਦੇ ਵਿੱਚੋਂ ਇੱਕੀ ਬੱਚੇ ਮੈਰੀਟੋਰੀਅਸ ਸਕੂਲਾਂ ਦੇ ਬੱਚੇ, ਉਹ ਵੀ ਨੌਂ ਸਕੂਲਾਂ ਦੇ ਵਿੱਚ, ਤਲਵਾੜਾ ਨੂੰ ਛੱਡ ਕੇ ਨੌਂ ਸਕੂਲਾਂ ਦੇ ਵਿੱਚੋਂ ਇੱਕੀ ਬੱਚੇ ਜਿਹੜੇ ਆ ਜੇਈ ਐਡਵਾਂਸ ਕਰਕੇ। ਐਡਵਾਂਸ ਕਰਨ ਵਾਲੇ ਬੱਚੇ, ਕੋਈ ਬੱਚਾ ਝੋਨਾ ਲਾਉਣ ਵਾਲੇ ਦਾ ਬੇਟਾ, ਕੋਈ ਬੱਚਾ ਭੱਠੇ ਤੇ ਕੰਮ ਕਰਨ ਵਾਲੇ ਦਾ ਬੇਟਾ, ਉਸ ਤਰ੍ਹਾਂ ਦੇ ਜਿਹੜੇ ਕਿਰਤੀ ਜਿਹੜੇ ਆ, ਕਾਮਿਆਂ ਦੇ ਜਿਹੜੇ ਬੱਚੇ ਆ, ਉਹਨਾਂ ਬੱਚਿਆਂ ਨੂੰ ਸਨਮਾਨਿਤ ਕਰਨ ਦੇ ਲਈ ਸੀਐਮ ਹਾਊਸ ਨੇ ਆਪਣੇ ਸੀਐਮ ਹਾਊਸ ਵਿੱਚ ਬੁਲਾਇਆ, ਨਾਲ ਇੱਕ ਇੱਕ ਟੀਚਰ ਬੁਲਾਇਆ। ਤੁਸੀਂ ਇਹ ਦੇਖੋ, ਟੀਚਰਾਂ ਨੂੰ ਬੁਲਾ ਕੇ ਇੰਨੀ ਕੁ ਉਹਨਾਂ ਨੇ ਬੇਇੱਜ਼ਤੀ ਕੀਤੀ ਕਿ ਟੀਚਰਾਂ ਨੂੰ ਅੰਦਰ ਹੀ ਨਹੀਂ ਵੜਨ ਦਿੱਤਾ।
ਫਿਰ ਕੀ ਕੀ ਟੀਚਰਾਂ ਬਿਨਾਂ ਜਿਹੜੀ ਸਿੱਖਿਆ ਕ੍ਰਾਂਤੀ ਆਊਗੀ?
ਹੂੰ
ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਆ, ਜਿਹੜੇ ਅਧਿਆਪਕ ਉਹਨਾਂ ਬੱਚਿਆਂ ਨੂੰ ਪੜ੍ਹਾ ਰਹੇ ਆ, ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਇਹ ਬੱਚੇ ਜਦੋਂ ਦਸਵੀਂ ਚ ਆਉਂਦੇ ਆ, ਇਹਨਾਂ ਦਾ ਪੰਜਾਬੀ ਮੀਡੀਅਮ ਹੁੰਦਾ, ਇਹਨਾਂ ਬੱਚਿਆਂ ਨੂੰ ਫਿਜ਼ਿਕਸ, ਕੈਮਿਸਟਰੀ, ਬਾਇਓ, ਮੈਥ ਦੇ ਕਨਸੈਪਟ ਵੀ ਕਲੀਅਰ ਨਹੀਂ ਹੁੰਦੇ ਇੰਗਲਿਸ਼ ਮੀਡੀਅਮ ਦੇ ਵਿੱਚ।
ਹੂੰ ਹੂੰ
ਬੱਚਿਆਂ ਨੂੰ ਅਧਿਆਪਕ ਜ਼ੀਰੋ ਤੋਂ ਲੈ ਕੇ ਉੱਪਰ ਤੱਕ ਲੈ ਕੇ ਜਾਂਦੇ ਆ, ਪਰ ਉਹਨਾਂ ਅਧਿਆਪਕਾਂ ਦੇ ਲਈ ਇੱਕ ਵੀ ਸ਼ਬਦ ਜਿਹੜਾ ਸਰਕਾਰ ਤੋਂ ਸ਼ਾਬਾਸ਼ੀ ਰੂਪ ਦੇ ਵਿੱਚ ਜਿਹੜਾ ਉਹ ਨਹੀਂ ਦਿੱਤਾ ਗਿਆ ਵੀ ਇਹਨਾਂ ਬੱਚਿਆਂ ਨੂੰ ਜੇਈ ਐਡਵਾਂਸ ਕਲੀਅਰ ਕਰਾਉਣ ਵਾਲੇ ਜਿਹੜੇ ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕ ਆ ਜੀ।
ਜੀ।
ਤਾਂ ਇਸ ਕਰਕੇ ਵੀ ਇਹਨਾਂ ਸਕੂਲਾਂ ਬਿਨਾਂ ਸਿੱਖਿਆ ਕ੍ਰਾਂਤੀ ਜਿਹੜੀ ਆ ਕਦੇ ਵੀ ਸੰਭਵ ਨਹੀਂ ਹੁੰਦੀਗੀ। ਸਰਕਾਰ ਨੂੰ ਚਾਹੀਦਾ, ਜੇਕਰ ਇਹ ਸਿੱਖਿਆ ਕ੍ਰਾਂਤੀ ਦਾ ਨਾਅਰਾ ਲਾਉਣਾ ਚਾਹੁੰਦੇ ਆ, ਤਾਂ ਮੈਰੀਟੋਰੀਅਸ ਸਕੂਲਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇ, ਤਾਂ ਜੋ ਮਾਣ ਮਹਿਸੂਸ ਕਰਨ ਵੀ ਪੰਜਾਬ ਦੇ ਸਿੱਖਿਆ ਵਿਭਾਗ ਦੇ ਵਿੱਚ ਜਿਹੜੇ ਆ ਇਸ ਤਰ੍ਹਾਂ ਦੇ ਰਿਹਾਇਸ਼ੀ ਸਕੂਲ ਆ, ਉਹਨਾਂ ਸਕੂਲਾਂ ਕਰਕੇ ਜਿਹੜੀ ਸਿੱਖਿਆ ਕ੍ਰਾਂਤੀ ਜਿਹੜੀ ਆ ਸਾਡੇ ਸਮਾਜ ਦੇ ਵਿੱਚ ਆਈ ਹੈ ਜੀ।
ਹੂੰ ਜੀ। ਅੱਛਾ ਬਲਰਾਜ ਜੀ, ਇੱਕ ਗੱਲ ਹੋਰ ਹੈਗੀ ਆ, ਕਿੰਨੇ ਸਮੇਂ ਤੋਂ ਆ ਜਿਹੜਾ ਇਹ ਸੰਘਰਸ਼ ਤੁਸੀਂ ਕਰ ਰਹੇ ਹੈਗੇ ਆ? ਹੁਣ ਤੀਕ ਮੀਟਿੰਗਾਂ ਕਿੰਨੀਆਂ ਹੋਈਆਂ ਤੁਹਾਡੀਆਂ, ਕੋਈ ਸਾਰਥਕ ਸਿੱਟਾ ਨਿਕਲਿਆ ਹੈਗਾ ਹੁਣ ਤੀਕ?
ਅਸੀਂ ਲਗਭਗ ਪਿਛਲੇ ਦਸ ਸਾਲਾਂ ਤੋਂ ਇਸ ਸੰਘਰਸ਼ ਦੇ ਵਿੱਚ ਕੁੱਦੇ ਹੋਏ ਆ। ਹਰ ਸਰਕਾਰ ਨੇ ਲਾਰਾ ਲਾਇਆ, ਚਾਹੇ ਉਹ ਅਕਾਲੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਸਰਕਾਰ ਹੋਵੇ। ਸਾਨੂੰ ਇਸ ਬਦਲਾਅ ਵਾਲੀ ਸਰਕਾਰ ਤੋਂ ਬਹੁਤ ਉਮੀਦਾਂ ਸੀ, ਕਿਉਂਕਿ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦਾ ਇੱਕੋ ਨਾਅਰਾ ਸੀਗਾ, ਸਿੱਖਿਆ ਕ੍ਰਾਂਤੀ ਤੇ ਸਿਹਤ ਕ੍ਰਾਂਤੀ।
ਹੂੰ
ਉਹ ਦੋਨਾਂ ਹੀ ਕ੍ਰਾਂਤੀਆਂ ਦੇ ਵਿੱਚ ਸਰਕਾਰ ਜਿਹੜੀ ਆ ਬਿਲਕੁਲ ਫੇਲ ਹੋ ਰਹੀ ਆ। ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚੋਂ ਅਸੀਂ ਲਗਭਗ ਦਰਜਨ ਦੇ ਕਰੀਬ ਜਿਹੜੀਆਂ ਮੀਟਿੰਗਾਂ ਕਰ ਰਹੇ ਹਾਂ। ਹਰ ਮੀਟਿੰਗ ਦੇ ਵਿੱਚ ਜੋ ਵੀ ਮੰਤਰੀ ਬੈਠ ਬੈਠਦਾ ਉਹੀ ਗੱਲ ਕਹਿੰਦਾ ਵੀ ਤੁਹਾਡੀ ਮੰਗ ਜਾਇਜ਼ ਆ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਆ, ਪਰ ਜਾਇਜ਼ ਮੰਗ ਆ ਤਾਂ ਸਾਡੀ ਜਿਹੜੀ ਸੁਣਵਾਈ ਕਿਉਂ ਨਹੀਂ ਹੋ ਰਹੀ? ਭਗਵੰਤ ਮਾਨ ਸਾਹਿਬ ਇਹ ਕਹਿੰਦੇ ਸੀ ਵੀ ਮੇਰਾ ਹਰਾ ਪੈਨ ਲੋਕਾਂ ਦੀ ਭਲਾਈ ਦੇ ਲਈ ਚੱਲੂਗਾ। ਮੈਰੀਟੋਰੀਅਸ ਸਕੂਲਾਂ ਦੇ ਵਿੱਚ ਉਹ ਬੱਚੇ ਪੜ੍ਹ ਰਹੇ ਆ, ਨਿਮਨ ਕਿਸਾਨੀ ਦੇ ਬੱਚੇ, ਮਜ਼ਦੂਰ ਵਰਗ ਦੇ ਬੱਚੇ ਜਾਂ ਛੋਟੇ ਦੁਕਾਨਦਾਰ ਦੇ ਬੱਚੇ, ਜਿਹੜੇ ਬੱਚਿਆਂ ਨੂੰ ਫਿਜ਼ਿਕਸ, ਕੈਮਿਸਟਰੀ, ਮੈਥ ਬਾਰੇ ਪਤਾ ਹੀ ਨਹੀਂ ਸੀ ਵੀ ਅਸੀਂ ਨਾਨ ਮੈਡੀਕਲ ਮੈਡੀਕਲ ਦੀ ਪੜ੍ਹਾਈ ਕਿੱਥੋਂ ਕਰਾਂਗੇ। ਅੱਜ ਜਿਹੜੇ ਬੱਚੇ ਸਾਡੇ NEET ਕੁਆਲੀਫਾਈ ਕਰ ਰਹੇ ਆ, ਸੀਏ ਸੀਐਮਏ ਕਰ ਰਹੇ ਆ ਬਿਨਾਂ ਕਿਸੇ ਕੋਚਿੰਗ ਤੋਂ, ਇਹ ਤਾਂ ਕਹਿੰਦੇ ਅਸੀਂ ਸਮਰ ਕੈਂਪ 'ਚ ਦਸ ਦਿਨ ਲਵਾ ਕੇ ਬੱਚਿਆਂ ਨੂੰ ਕੋਚਿੰਗ ਦੇ ਰਹੇ ਆ, ਬਿਨਾਂ ਕਿਸੇ ਕੋਚਿੰਗ ਦੇ ਬੱਚੇ ਜਿਹੜੇ ਆ ਜੇਈ ਜੇਈ ਐਡਵਾਂਸ ਕਲੀਅਰ ਕਰ ਰਹੇ ਆ, ਉਹ ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕਾਂ ਦੀ ਮਿਹਨਤ ਸਦਕਾ। ਜੇ ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕਾਂ ਦੀ ਮਿਹਨਤ ਦੀ ਗੱਲ ਕਰੀਏ ਤਾਂ ਇਹ ਸਰਕਾਰ ਬਿਲਕੁਲ ਅੱਖੋਂ ਪਰੋਖੇ ਕਰ ਰਹੀ ਹੈ। ਮੈਂ ਕੱਲ੍ਹ ਦੀ ਗੱਲ ਹੀ ਦੱਸਦਾ, ਕੱਲ੍ਹ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਦਾਖਲੇ ਦੇ ਲਈ ਕਾਉਂਸਲਿੰਗ ਸੀ।
ਸਵੇਰ ਅੱਠ ਵਜੇ ਤੋਂ ਲੈ ਕੇ ਰਾਤ ਦੇ ਪੌਣੇ ਨੌਂ ਵਜੇ ਤੱਕ ਕਾਉਂਸਲਿੰਗ ਚੱਲੀ। ਜਿਹੜੇ ਅਧਿਆਪਕਾਂ ਦੀ ਡਿਊਟੀ ਲੱਗੀ ਪੌਣੇ ਨੌਂ ਵਜੇ ਤੱਕ। ਸਿੱਖਿਆ ਵਿਭਾਗ ਦੇ ਵਿੱਚ ਤੁਸੀਂ ਮੈਨੂੰ ਇੱਕ ਵੀ ਅਧਿਆਪਕ ਜਾਂ ਕੋਈ ਹੋਰ ਕਰਮਚਾਰੀ ਦਿਖਾ ਦਿਓ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਉਹ ਕੰਮ ਨਹੀਂ ਕਰਦੇ, ਕਿਹੜਾ ਕਰਮਚਾਰੀ ਹੈ ਜਿਹੜਾ ਰਾਤ ਦੇ ਨੌਂ ਨੌਂ ਵਜੇ ਤੱਕ ਬੱਚਿਆਂ ਦੀ ਭਲਾਈ ਦੇ ਲਈ ਕੰਮ ਕਰ ਰਿਹਾ? ਪਰ ਸਰਕਾਰ ਫਿਰ ਵੀ ਇਹਨਾਂ ਸਕੂਲਾਂ ਨੂੰ, ਇਹਨਾਂ ਬੱਚਿਆਂ ਨੂੰ ਜਾਂ ਇਹਨਾਂ ਦੇ ਅਧਿਆਪਕਾਂ ਨੂੰ ਅੱਖੋਂ ਪਰੋਖਾ ਕਰ ਰਹੀ ਆ, ਜਿੰਨਾ ਬਿਨਾਂ ਮੈਂ ਵਾਰ-ਵਾਰ ਕਹਿ ਰਿਹਾ ਸਿੱਖਿਆ ਕ੍ਰਾਂਤੀ ਜਿਹੜੀ ਆ ਅਧੂਰੀ ਆ। ਜਦੋਂ ਤੱਕ ਸਰਕਾਰ ਮੈਰੀਟੋਰੀਅਸ ਸਕੂਲਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਨਹੀਂ ਕਰਦੀ, ਉਦੋਂ ਤੱਕ ਇਹਨਾਂ ਦੇ ਝੂਠੀ ਫੋਕੀ ਸਿੱਖਿਆ ਕ੍ਰਾਂਤੀ ਦੇ ਨਾਅਰੇ ਜਿਹੜੇ ਉਹ ਸਾਨੂੰ ਕੰਡਿਆਂ ਵਾਂਗ ਜਿਹੜੇ ਉਹ ਚੁੱਭ ਰਹੇ ਆ।
ਧੰਨਵਾਦ।